ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਮੈਂ ਹਤਮੰਨਾ ਬੇਦੀ ਕੋਲਕਾਤਾ ਵਿਖੇ ਵਖੇ ਵਾਪਰੀ ਮਤਭਾਗੀ ਘਟਨਾ ਤੇ ਰੋਸ਼ ਦੇ ਬੱਚਾ ਅਜਬਾਰ ਐਸੋਸੀਏਸ਼ਨ ਸਮਰਾਲਾ ਤੇ ਸਮੂਹ ਸਮਾਜਿਕ ਜਥੇਬੰਦੀਆਂ ਨੇ ਰੋਸ਼ ਮਾਰਚ ਕਰਿਆ ਇਸ ਰੋਸ਼ ਮਾਰਚ ਵਿੱਚ ਸਮਰਾਲਾ ਬਾਰ ਐਸੋਸੀਏਸ਼ਨ ਦੇ ਸਨੂ ਵਕੀਲਾਂ ਤੇ ਸਮਾਜਿਕ ਜਥੇਬੰਦੀਆਂ ਤੇ ਮੈਂਬਰਾਂ ਨੇ ਹਿੱਸਾ ਲਿਆ ਦੱਸਤੀ ਕਿ ਇਹ ਰੋਸ਼ ਮਾਰਚ ਤਹਿਸੀਲ ਸਮਰਾਲਾ ਤੋਂ ਸ਼ੁਰੂ ਹੋ ਕੇ ਸਮਰਾਲਾ ਬਸਾਰ ਦੇ ਵਿੱਚ ਪ੍ਰਦਰਸ਼ਨ ਕਰਤੇ ਹੋਏ ਵਾਪਸ ਤਹਿਸੀਲ ਸਮਰਾਲਾ ਦੇ ਵਿੱਚ ਜਾ ਕੇ ਸਮਾਪਤ ਹੋਇਆ ਇਸ ਮੌਕੇ ਬਾਅਦ ਐਸੋਸੀਏਸ਼ਨ ਸਮਰਾਲਾ ਦੇ ਪ੍ਰਧਾਨ ਅਨਿਲ ਗੁਪਤਾ ਨੇ ਕਿਹਾ ਹੈ ਕਿ ਇਹ ਬਹੁਤ ਹੀ ਨਿੰਦਨਯੋਗ ਹੈ ਕਿ ਕੋਲਕਾਤਾ ਦੀ ਪੁਲਿਸ ਦੋਸ਼ੀਆਂ ਨੂੰ ਫੜਨ ਦੀ ਬਜਾਏ ਸਬੂਤ ਮਿਟਾਉਣ ਦੇ ਵਿੱਚ ਜੁਟ ਗਈ ਹੈ ਅਤੇ ਜੋ ਡਾਕਟਰ ਇਕੱਠੇ ਹੋ ਕੇ ਪੀੜਤ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਰੋਸ਼ ਪ੍ਰਦਰਸ਼ਨ ਕਰ ਰਹੇ ਸਨ ਉਹਨਾਂ ਉੱਪਰ ਵੀ ਤਸ਼ੱਦਦ ਪੁਲਿਸ ਵੱਲੋਂ ਕੀਤਾ ਗਿਆ ਇੰਨਾ ਹੀ ਨਹੀਂ ਉਹਨਾਂ ਕਿਹਾ ਕਿ ਔਰਤ ਦੀ ਸੁਰੱਖਿਆ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਅਤੇ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਬਜਾਏ ਸਬੂਤ ਮਿਟਾਉਣ ਜਿਹੇ ਨਿੰਦਣਯੋਗ ਕੰਮ ਕਰਨਾ ਗਲਤ ਹੈ ਇਸੇ ਕਰਕੇ ਅਕੀ ਸੁਪਰੀਮ ਕੋਰਟ ਦੇ ਵੱਲੋਂ ਰੋਸ ਕਰਦੇ ਡਾਕਟਰਾਂ ਨੂੰ ਕੰਮ ਤੇ ਫਤਨ ਦੀ ਹਦਾਇਤ ਦਿੱਤੀ ਗਈ ਹੈ ਇਸ ਦੇ ਨਾਲ ਹੀ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਵੇਗੀ ਜਿਹਦਾ ਰੋਸ਼ ਮਾਰਚ ਹੈ ਬਾਰ ਐਸੋਸੀਏਸ਼ਨ ਸਮਰਾਲਾ ਦੇ ਇਲਾਕੇ ਦੀਆਂ ਬਾਕੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਮਾਰਚ ਪਾਸ ਅੱਜ ਸੀ ਕੱਢਿਆ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਕਲਕੱਤਾ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਬੜੀ ਘਣਾਣੀ ਤੇ ਮਾੜੀ ਹਰਕਤ ਹੋਈ ਹੈ ਉਹ ਹਰਕਤ ਤੋਂ ਬਾਅਦ ਉਪਰੋਂ ਵੀ ਸਰਕਾਰ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਰੂਸ਼ੀਆ ਨੂੰ ਫੜਨ ਦੀ بجائے ਇਨਸਾਫ ਦਿਵਾਉਣ ਦੀ بجائے ਉੱਥੋਂ ਦੇ ਜਿਹੜੇ ਸਬੂਤ ਸੀਗੇ ਉਹਨਾਂ ਨੂੰ ਮਟਾਉਣ 'ਚ ਲੱਗਿਆ ਰਿਹਾ ਤੇ ਜੋ ਡਾਕਟਰ ਸਹਿਬਾਨ ਉਹਨਾਂ ਦੇ ਸਾਥੀ ਇਸ ਗੱਲ ਦਾ ਵਿਰੋਧ ਕਰ ਰਹੇ ਸੀ ਉਹਨਾਂ ਦੀ ਮਾਰਕਟਾਈ ਕੀਤੀ ਗਈ ਉਹਨਾਂ ਨੂੰ ਵਿਰੋਧ ਕਰਨ ਤੋਂ ਰੋਕਿਆ ਗਿਆ ਇਸ ਗੱਲ ਦਾ ਵੀ ਬਹੁਤ ਅਫਸੋਸ ਹੈ ਕਿ ਸਾਡੀਆਂ ਸਰਕਾਰਾਂ ਪਹਿਲਾਂ ਜੋ ਕੰਮਕਾਰ ਵਾਲੀਆਂ ਔਰਤਾਂ ਨੇ ਚਾਹੇ ਡਾਕਟਰ ਹੋਣ ਚਾਹੇ ਹੋਰ ਕਿਤੇ ਹੋਣ ਉਹਨਾਂ ਦੀ ਰੱਖਿਆ ਦੇ ਲਈ ਉਹਨਾਂ ਦੀ ਸੁਰੱਖਿਆ ਦੇ ਲਈ ਉਹਨਾਂ ਦੇ ਕੰਮਕਾਰ ਵਾਲੀ ਜਗ੍ਹਾ ਦੇ ਵਿੱਚ ਜਾਂ ਘਰ ਤੋਂ ਆਉਣ ਜਾਣ ਵਾਲੀ ਜਗ੍ਹਾ ਦੇ ਉੱਤੇ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ ਜਦੋਂ ਅਜਿਹੀ ਮਾੜੀ ਘਟਨਾ ਹੁੰਦੀ ਹੈ ਵੇਰੀ ਜਾਗਦੀ ਆ ਸਰਕਾਰ ਜਾਂ ਪ੍ਰਸ਼ਾਸਨ ਸੋ ਅਸੀਂ ਸਾਰੇ ਬੜੇ ਦੁਖੀਆਂ ਇਸ ਗੱਲ ਤੋਂ ਜੇ ਸਾਰਾ ਵਤੀਰਾ ਦੇਖਦੇ ਹੋਏ ਇਸ ਦੇ ਵਿਰੋਧ ਈ ਅਸੀਂ ਜੋ ਅੱਜ ਦਾ ਹੈ ਮਾਰਚ ਆ ਪ੍ਰੋਟੈਸਟ ਮਾਰਚ ਆ ਉਹ ਕੀਤਾ ਸੁਪਰੀਮ ਕੋਰਟ ਵੱਲੋਂ ਈ ਕਲਿਆ ਕੀਤਾ ਬਾਅਦ ਕਿ ਅਸੀਂ ਕੋਈ ਬਦਲਾਵ ਲੈ ਕੇ ਆਣ ਲਈ ਹੋਰ ਰੈਪ ਨਹੀਂ ਦੇਖਵਾਦੇ ਅਸੀਂ ਕੋਈ ਬੜਾ ਐਕਸ਼ਨ ਲਵਾਂ ਠੀਕ ਆ ਗੱਲ ਉਹਨਾਂ ਦੀ ਇਹ ਇਸ ਗੱਲ ਦਾ ਜਿਹੜਾ ਸੁਪਰੀਮ ਕੋਰਟ ਵੱਲੋਂ ਇਹ ਕਹਿਣਾ ਹੀ ਬਹੁਤ ਵੱਡੀ ਗੱਲ ਹੈ ਕਿ ਪ੍ਰਸ਼ਾਸਨ ਦੇ ਉੱਤੇ ਇੱਕ ਮੂੰਹ ਦੇ ਉੱਤੇ ਚਪੇੜਾ ਸਰਕਾਰਾਂ ਦੇ ਉੱਤੇ ਤੇ ਬਿਨਾ ਅਦਾਲਤਾਂ ਦੀਆਂ ਹਦਾਇਤਾਂ ਤੋਂ ਉਹ ਆਪਣਾ ਕੋਈ ਫਰਜ਼ ਨਹੀਂ ਸਮਝਦੇ ਕਿ ਉਹ ਆਪਣੇ ਤੌਰ ਤੇ ਇਹਦੇ ਬਾਰੇ ਸੋਚਣ ਜਾਂ ਕੋਈ ਸਾਰਥਕ ਕਦਮ ਹੈ ਜਿਹੜੇ ਉਸ ਸੰਬੰਧ ਦੇ ਵਿੱਚ ਠਾਉਣ ਵਾਰਿਸ ਸ਼ਿਖਮ ਸੰਭਰਾਲੇ ਦੇ ਵੱਲੋਂ ਸਾਰੇ ਜਨ ਵੀ ਵਕੀਲ ਭਾਈ ਜਾਰਾ ਉਹਨਾਂ ਦੇ ਸੱਦੇ ਦੇ ਉੱਤੇ ਜਿੰਨੀਆਂ ਵੀ ਭਰਾਤਰੀ ਜੱਥੇਬੰਦੀਆਂ ਸੀਗੀਆਂ ਸੋਸ਼ਲ ਧਾਰਮਿਕ ਸੰਭਰਾਲੇ ਦੀਆਂ ਸਾਰੀਆਂ ਵਾਰਿਸਿਸ ਦੇ ਦਰਦੋਂ ਸੇ ਇਕੱਠੀਆਂ ਹੋਈਆਂ ਤੇ ਪੂਰੇ ਬਾਜ਼ਾਰ ਦੇ ਵਿੱਚ ਇਹ ਰੋਸ ਮਾਰਚ ਕੱਢਿਆ ਗਿਆ। ਘਟਨਾ ਜਿਹੜੀ ਹੈਗੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਮਿਸ ਸੀ ਉਹਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਐਵੀਡੈਂਸ ਮਟਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਤੇ ਅੱਜ ਦਾ ਜਿਹੜਾ ਰੋਸ ਮਜਾਰਾ ਹੈ ਉਹ ਇਸੇ ਉੱਤੇ ਆ ਕਿ ਜਿਹੜੀ ਉਹ ਡਾਕਟਰ ਸੀ ਜਿਹਦਾ ਪਹਿਲਾਂ ਰੇਪ ਹੋਇਆ ਤੇ ਬਾਅਦ ਵਿੱਚ ਉਹ ਦੀ ਡੈਥ ਹੋ ਗਈ। ਉਹਨਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਸੀ ਤੇ ਅੱਜ ਤੋਂ ਜਿਹੜੇ ਖੋਸ਼ੀ ਹੈਗੇ ਨੇ ਉਹਨਾਂ ਦੇ ਵੀ ਸਜਾਵਾਂ ਸਖਤ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਸਾਡੀਆਂ ਜਿਹੜੀਆਂ ਬੇਟੀਆਂ ਨੇ ਉਹ ਹਿੰਦੂਸਤਾਨ ਦੇ ਵਿੱਚ ਆਪਣੇ ਦਿੱਥੇ ਵੀ ਰਹਿੰਦੇ ਨੇ ਮਾਫੂਲ ਰਹਿਣ ਇਹ ਉਹਦੇ ਸਿਲਸਿਲੇ ਦੇ ਵਿੱਚ ਅੱਜ ਰੂਟ ਮਾਰਕ ਛੱਡਿਆ ਗਿਆ ਜਿਸ ਤਰ੍ਹਾਂ ਕਿ ਲਗਭਗ ਸਾਰਾ ਹਿੰਦੂਸਤਾਨੀ ਇਹ ਜਾਣਦਾ ਹੈ ਕਿ ਬਹੁਤ ਹੀ ਜ਼ਿਆਦਾ ਘਣਾਉਣੀ ਘਟਨਾ ਜਿਹੜੀ ਕੋਲਕਾਤਾ ਦੇ ਵਿੱਚ ਡਾਕਟਰ ਦੇ ਨਾਲ ਹੋਈ ਆ ਅਣਮਨੁੱਖੀ ਬਰਤਾਰਾ ਉਹਦੇ ਖਿਲਾਫ ਜੋ ਤੇਰਦਾਰ ਜਾਂਚ ਕਰਨ ਵਾਲੀਆਂ ਏਜੰਸੀਆਂ ਦਾ ਉਹਦੇ ਵਿੱਚ ਘਟਿਆ ਰੋਲ ਰਿਹਾ ਉਹਦੇ ਬਾਰੇ ਵੀ ਸਭ ਨੂੰ ਪਤਾ ਤੇ ਉਸੇ ਦੇ ਵਿਰੋਧ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਪ੍ਰੋਟੈਸਟ ਕੀਤੇ ਜਾ ਰਹੇ ਨੇ ਤਾਂ ਜੋ ਇਹ ਗੁੰਗੀਆਂ ਬੋਲੀਆਂ ਜਿਹੜੀਆਂ ਸਰਕਾਰਾਂ ਨੇ ਇਹਨਾਂ ਤੱਕ ਲੋਕਾਂ ਦੀ ਆਵਾਜ਼ ਪਹੁੰਚਾਈ ਜਾ ਸਕੇ ਤੇ ਜੇ ਪੀੜਤਾ ਜਿਹੜੇ ਡਾਕਟਰ ਹੈਗੀ ਆ ਉਹਨੂੰ ਇਨਸਾਫ਼ ਆ ਜਿਹੜਾ ਉਹ ਛੇਤੀ ਤੋਂ ਛੇਤੀ ਮਿਲੇ ਤੇ ਜਿਹੜੇ ਦੋਸ਼ੀ ਨੇ ਜਿਹੜੇ ਵੈਸ਼ੀ ਜਾਨਵਰ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਫਾਂਸੀ ਦੀ ਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਉਹਨਾਂ ਨੂੰ ਉਹ ਮਿਲੇ ਤੋ ਸ਼ਰਮਜੀਤ ਇੱਕ ਗੱਲ ਦਲੀਆ ਨੇ ਜੀ ਕਹੀਆ ਕਹਿੰਦੇ ਵੀ ਸਭ ਨਾਲ ਵੱਡੀ ਗੱਲ ਤਾਂ ਇਹ ਹੋਈ ਆ ਕਿ ਜਿਹੜੀ ਪੀੜਤਾ ਦੀ ਆਈਡੈਂਟੀਟੀ ਆ ਉਹ ਵਾਇਰਲ ਕੀਤੀ ਗਈ ਆ ਉਹਦੇ ਤੇ ਇਹਨਾਂ ਨੇ 65 ਐਫ ਆਈ ਆਰ ਵੀ ਵਗੈਰਾ ਵੀ ਦਿੱਤੀਆਂ ਹੈਗੀਆਂ ਨੇ ਦੇਖੋ ਇਹ ਸਾਰੇ ਮੁੱਦੇ ਨੇ ਜਿਹੜੇ ਇਹ ਲੋਕਾਂ ਦਾ ਧਿਆਨ ਪਰ ਖਾਉਣ ਲਈ ਨੇ ਉਹਦੀ ਜਿਹੜੀ ਵਾਇਰਲ ਕੀਤੀ ਗਈ ਆ ਆਈਡੈਂਟੀਟੀ ਇਹ ਪਹਿਲਾਂ ਦੇਖਣਾ ਚਾਹੀਦਾ ਸੀ ਨਾ ਪ੍ਰਜਾਤਨ ਨੂੰ ਕਿ ਉਹ ਲੀਕੇ ਨਾ ਹੁੰਦੀ ਜਾਂ ਉਹ ਜਿਹੇ ਇਨਸਟਰਕਸ਼ਨਾਂ ਜਾਂ ਜਾਂਦੀਆਂ ਕਿਉਂਕਿ ਸੋਸ਼ਲ ਮੀਡੀਆ ਇੱਕ ਹੈਗਾ ਪਲੇਟਫਾਰਮ ਆ ਉਹਦੇ ਤੇ ਗੱਲ ਫੈਲਦੀ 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 ਚੱਲੇ ਜਾਂਦੀ ਆ ਸੋ ਐਵੇਂ ਦੀ ਕਾਰਵਾਈ ਕਰਨਾ ਸਿਰਫ ਤੇ ਸਿਰਫ ਇਸ ਮਾਮਲੇ ਨੂੰ ਠੰਡਾ ਕਰਨਾ ਆ ਤੇ ਜਿਹੜੇ ਪ੍ਰੋਟੈਸਟ ਕਰਦੇ ਨੇ ਲੋਕ ਉਹਨਾਂ ਨੂੰ ਡਰਾ ਕੇ ਆਪਣੇ ਘਰਾਂ 'ਚ ਵੜਨ ਦੀ ਕੋਸ਼ਿਸ਼ ਆ ਇਹ ਬਹੁਤ ਮਾੜੀ ਗੱਲ ਆ ਪ੍ਰਸ਼ਾਸਨ ਇਹਦੇ ਨਾਲੋਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰੇ ਨਾ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣਿਆਂ ਨਾਲੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਵੀ ਆਪਾਂ ਗਾਰਡਨ ਡਿਵੈਲਪਮੈਂਟ ਕੀ ਕਰਦੇ ਤਾਂ ਹੈਗੇ ਆ ਪਰ ਇੱਕ ਟਾਇਲਟ ਦੀ ਕਿਤੇ ਦਿੱਕਤੀ ਨਹੀਂ ਹੈਗੀ ਔਰ ਜੇ ਮਹਿਲਾਵਾਂ ਦੀ ਗੱਲ ਕਰੀਏ ਤਾਂ ਮਹਿਲਾਵਾਂ ਲਈ ਕਈ ਜਗ੍ਹਾ ਤੇ ਤਾਂ ਵਾਸ਼ਰੂਮ ਵੀ ਨਹੀਂ ਲੱਗਦੇ ਹੁੰਦੇ ਇਹ ਸੁਪਰੀਮ ਕੋਰਟ ਨੇ ਕਿਹਾ ਦੇਖੋ ਜੀ ਸੁਪਰੀਮ ਕੋਰਟ ਦਾ ਧੰਨਵਾਦ ਕਿਉਂ ਨੇ ਇਸ ਮਸਲੇ ਤੇ ਇੰਨਾ ਵਧੀਆ ਉਹ ਦਿੱਤਾ ਹੈ ਵੀਊ ਤੇ ਗੱਲ ਤਾਂ ਸੱਚਾਈ ਹੈ ਜੀ ਆਪਾਂ ਅਗਲੇ ਆਪਣੇ ਸਮਾਜ ਦੇ ਵਿੱਚ ਦੇਖਦੇ ਹੀ ਆਂ ਤੇ ਐਹੋ ਜੀ ਘਟਨਾ ਤੋਂ ਬਾਅਦ ਜਦੋਂ ਸਮਾਜ ਚੇਤਨਣ ਹੁੰਦਾ ਤਾਂ ਫਿਰ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਆਪਾਂ ਬਣਦੀ ਆ ਜਿੰਨੀਆਂ ਵੀ ਕੋਸ਼ਿਸ਼ਾਂ ਨੇ ਇਹੋ ਜੀਆਂ ਘਟਨਾਵਾਂ ਆਉਣ ਵਾਲੇ ਸਮੇਂ 'ਚ ਨਾ ਹੋਣ ਉਹਨਾਂ ਨੂੰ ਰੋਕਣ ਦੇ ਲਈ ਉਹ ਸਾਰੀਆਂ ਆਪਾਂ ਨੂੰ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ ਤੇ ਦੇਖਣਾ ਚਾਹੀਦਾ ਕਿ ਮਹਿਲਾਵਾਂ ਦੀ ਸੁਰੱਖਿਆ ਕਿਵੇਂ ਸੰਭਵ ਹੋ ਸਕਦਾ ਸੀ 3 ਲੱਖ ਦਾ ਦੇਰ ਤੋਂ ਇੱਕ ਘਟਨਾ ਹੋ ਮਾਰੀ ਕੋਈ ਜਾਰੀ ਹੈ ਇਹਦੇ ਪਿੱਛੇ ਕਈ ਰਲੇ ਮੇਲੇ ਕਾਰਨ ਨੇ ਜੀ ਸਮਾਜਿਕ ਰਾਜਨੀਤਿਕ ਤੇ ਜਿਹੜੇ ਜਿਹੜਾ মিডিਆ ਹੈ মিডিਆ ਦੇ ਵਿੱਚ ਜੋ ਅੱਜ ਕੱਲ ਇੰਟਰਨੈਟ ਦੇ ਵਿੱਚ ਪ੍ਰੋਸਿਆ ਜਾ ਰਿਹਾ ਉਹ ਉਹ ਸਾਰਾ ਕਿਤੇ ਨਾ ਕਿਤੇ ਸਭ ਪਿੱਛੇ ਜ਼ਿੰਮੇਵਾਰ ਹੈ ਤੇ ਕਿਤੇ ਨਾ ਕਿਤੇ ਅਸੀਂ ਸਭ ਵੀ ਪਿੱਛੇ ਜ਼ਿੰਮੇਵਾਰ ਆ ਜਿਹੜੇ ਆਪਣੇ ਆਲੇ-ਦਾਲੇ ਹੁੰਦੀਆਂ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਇਗਨੋਰ ਕਰ ਦਿੰਦੇ ਆ ਤੇ ਇਹੀ ਘਟਨਾਵਾਂ ਅੱਗੇ ਜਾ ਕੇ ਵੱਡੇ ਜੁਰਮਾਂ ਦੇ ਵਿੱਚ ਇਹ ਬਣ ਜਾਂਦੀਆਂ ਨੇ